ਕਹਿੰਦੇ ਕਾਮਯਾਬ ਹੋਣ ਲਈ ਰਿਸਕ ਵੀ ਲੈਣਾ ਪਊਗਾ ਅਤੇ ਰਿਸਕ ਲੈਣ ਦੇ ਵਿੱਚ ਸਾਨੂੰ ਬਹੁਤ ਸਾਰੇ ਉਤਰਾਅ ਚੜ੍ਹਾਅ ਸਾਡੀ ਜ਼ਿੰਦਗੀ 'ਚ ਆਉਣਗੇ, ਡਿੱਗਾਂਗੇ ਵੀ, ਸੱਟਾਂ ਵੀ ਲੱਗਣੀਆਂ, ਸਭ ਕੁਝ ਹੋਊਗਾ। ਅਤੇ ਜੇਕਰ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਇਹਨਾਂ ਸੱਟਾਂ ਨੂੰ ਇਗਨੋਰ ਕਰਕੇ ਆਪਣੇ ਟੀਚੇ ਵੱਲ ਵਧੋ। ਅਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਬਲੌਗ ਹੈ ਜਿਹੜਾ ਉਹ ਸਟਾਰਟ ਕਰਦੇ ਆਂਗੇ। ਮਾਰਨਿੰਗ ਦਾ ਟਾਈਮ ਸੀ ਅਤੇ ਮੈਂ ਅਤੇ ਸਾਹਿਬ ਬੈਠੇ ਸੀਗੇ, ਰੋਟੀ ਖਾ ਰਹੇ ਸੀਗੇ ਜੀ। ਇਸ ਤੋਂ ਬਾਅਦ ਆਪਾਂ ਖਾਣਾ ਵਗੈਰਾ ਖਾਣ ਤੋਂ ਬਾਅਦ, ਘਰ ਦੇ ਕੰਮ ਸਾਰੇ ਕਰਨ ਤੋਂ ਬਾਅਦ, ਅਤੇ ਆਪਾਂ ਸੋਚਿਆ ਕਿਉਂ ਨਾ ਇੱਕ ਡਿਸ਼ ਬਣਾਈ ਜਾਵੇ ਜਿਹੜੀ ਸਾਡੀ ਪੰਜ ਪੰਜਾਬੀਆਂ ਦੀ ਫੇਮਸ ਹੈਗੀ ਹੈਗੀ ਅਤੇ ਖਾਸ ਕਰਕੇ ਸਾਉਣ ਦੇ ਸੰਧਾਰੇ ਲਈ ਤਾਂ ਬਹੁਤ ਜ਼ਿਆਦਾ ਫੇਮਸ ਹੈ ਜੀ। ਆਪਾਂ ਬਣਾ ਰਹੇ ਸੀਗੇ ਅੱਜ ਮੱਠੀਆਂ ਅਤੇ ਗੁੜ ਵਾਲੀਆਂ, ਬਹੁਤ ਹੀ ਜ਼ਿਆਦਾ ਟੇਸਟੀ ਅਤੇ ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਨਾਲ ਬਣਾਉਣੀਆਂ ਦੱਸਾਂਗੇ ਤੁਹਾਨੂੰ ਅਤੇ ਆਪਾਂ ਬਣਾਵਾਂਗੇ ਵੀ। ਅਤੇ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ ਅਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Yaadveer Sidhu Vlogs ਤੇ। ਅਤੇ ਪਲੀਜ਼ ਜਿੰਨਾ ਮੇਰੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ, ਅਤੇ ਤਾਂ ਜੋ ਤੁਹਾਡੇ ਕੋਲੇ ਸਾਡੀਆਂ ਵੀਡੀਓ ਨਵੀਂ ਨਵੀਂ ਨੋਟੀਫਿਕੇਸ਼ਨ ਹੈ ਜੀ ਪਹੁੰਚ ਸਕੇ। ਅਤੇ ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹੋ ਜੀ। ਅਤੇ ਸ਼ੁਰੂ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੌਗ। ਇਸ ਲਈ ਆਪਾਂ ਇੱਕ ਕਿਲੋ ਆਟਾ ਲਵਾਂਗੇ ਜੀ ਅਤੇ ਇੱਕ ਕਿਲੋ ਆਟੇ ਦੇ ਵਿੱਚ ਆਪਾਂ ਪੌਣੇ ਕਿਲੋ ਕਰੀਬ ਦੇ ਗੁੜ ਲਵਾਂਗੇ, ਸਾਢੇ ਸੱਤ ਸੌ ਗ੍ਰਾਮ। ਅਤੇ ਇੱਥੇ ਨਾ ਆਪਣੇ ਜਿਹੜਾ ਬਾਊਲ ਆਪਾਂ ਰੱਖਿਆ ਹੋਇਆ ਹੈਗਾ ਅਤੇ ਉਹਦਾ ਵੇਟ ਸੀਗਾ ਵਿੱਚ, ਅਤੇ ਇਸ ਲਈ ਆਪਾਂ ਗੁੜ ਹੈਗਾ ਜ਼ਿਆਦਾ ਲਿਆ ਸੀਗਾ, ਮਤਲਬ ਗੁੜ ਉਨਾ ਹੀ ਲਿਆ ਹੈਗਾ ਬਟ ਉਹ ਵੇਟ ਦੇ ਹਿਸਾਬ ਨਾਲ ਜ਼ਿਆਦਾ ਹੋ ਗਿਆ। ਅਤੇ ਇੱਧਰ ਆਪਾਂ ਪਾ ਲਾਂਗੇ ਜੀ ਪਾਣੀ ਗਲਾਸ, ਗਲਾਸ ਤੋਂ ਵੀ ਇੱਕ ਹਾਫ ਗਲਾਸ 'ਚ ਪਾਣੀ ਪਾਇਆ ਸੀਗਾ ਆਪਾਂ, ਅਤੇ ਇਸ ਦੇ ਵਿੱਚ ਪਾ ਦਾਂਗੇ ਜੀ ਆਪਾਂ ਗੁੜ। ਜੇਕਰ ਆਪਣੇ ਕੋਲ ਟਾਈਮ ਹੁੰਦਾ ਗਾ ਹੈ ਨਾ, ਫਿਰ ਆਪਾਂ ਗੁੜ ਨੂੰ ਭਿਉਂ ਕੇ, ਕੁੱਟ ਕੇ ਭਿਉਂ ਕੇ ਵੀ ਰੱਖ ਸਕਦੇ ਆਂਗੇ, ਬਟ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਸੀਗਾ, ਅਤੇ ਤਾਂ ਕਰਕੇ ਜੇ ਆਪਾਂ ਹੁਣ ਥੋੜ੍ਹੇ ਜਿਹੇ ਨਿੱਘੇ ਪਾਣੀ ਦੇ ਵਿੱਚ, ਕੋਸੇ ਪਾਣੀ ਦੇ ਵਿੱਚ ਇਹਨੂੰ ਰੱਖ ਦਾਂਗੇ ਤਾਂ ਜੋ ਇਹ ਜਲਦੀ ਮੈਲਟ ਹੋ ਸਕੇ। ਅਤੇ ਦੇਖੋ ਇਸ ਇੱਧਰ ਆਪਾਂ ਲੈ ਲਿਆ ਸੀਗਾ ਜੀ ਆਟਾ, ਅਤੇ ਥੋੜ੍ਹਾ ਜਿਹਾ ਨਾ ਆਪਾਂ ਜ਼ਿਆਦਾ ਲੈ ਲਿਆ ਸੀਗਾ। ਅਤੇ ਪੁਰਾਣੀਆਂ ਦਾਦੀਆਂ ਸੀਗੀਆਂ ਜਿਹੜੀਆਂ ਹੈ ਨਾ ਆਪਣੀਆਂ ਮਾਵਾਂ ਨੇ, ਅਤੇ ਉਹ ਤਾਂ ਨਾ ਇੱਕ ਲੱਪਾਂ ਦੇ ਹਿਸਾਬ ਨਾਲ ਹੀ ਅੰਦਾਜ਼ਾ ਲਾ ਲੈਂਦੀਆਂ ਸੀ, ਅਤੇ ਅੱਜ ਕੱਲ੍ਹ ਆਪਾਂ ਨੂੰ ਕੰਡੇ ਚੱਕਣੇ ਪੈਂਦੇ ਨੇਗੇ। ਅਤੇ ਇੱਧਰ ਆਪਾਂ ਆਪਣਾ ਜਿਹੜਾ ਗੁੜ ਸੀਗਾ ਹੋ ਗਿਆ ਸੀ ਗਰਮ, ਅਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਕੌਲੀ ਘਿਓ ਦੀ, ਦੇਸੀ ਘਿਓ ਆ ਜੀ ਆਪਣਾ ਇਹ, ਅਤੇ ਇਹਨੂੰ ਵੀ ਆਪਾਂ ਗਰਮ ਕਰ ਲਾਂਗੇ। ਅਤੇ ਇਹਨੂੰ ਮੈਂ ਕਰ ਲਿਆ ਸੀਗਾ ਜੀ ਗਰਮ, ਅਤੇ ਇਹ ਆਪਾਂ ਆਟੇ ਦੇ ਵਿੱਚ ਪਾਵਾਂਗੇ, ਅਤੇ ਕਿਉਂਕਿ ਇਹਦੇ ਨਾਲ ਜਿਹੜੀਆਂ ਮੱਠੀਆਂ ਨੇ ਬਹੁਤ ਜ਼ਿਆਦਾ ਨਰਮ ਅਤੇ ਸਵਾਦਿਸ਼ਟ ਬਣਦੀਆਂ ਨੇ। ਅਤੇ ਤੁਹਾਨੂੰ ਦਿਖਾਉਂਦੇ ਅੱਗੇ ਆਪਾਂ ਕੀ ਪ੍ਰੋਸੈਸ ਕੀਤਾ ਗਿਆ ਇਹਦੇ ਵਿੱਚ, ਕਿਸ ਤਰੀਕੇ ਦੇ ਨਾਲ ਆਪਾਂ ਇਹਨੂੰ ਯੂਜ਼ ਕਰਾਂਗੇ। ਅਤੇ ਇੱਧਰ ਬਣਾ ਲਈ ਸੀਗੀ ਆਪਾਂ ਚਾਹ, ਅਤੇ ਚਾਹ ਪੀ ਕੇ ਆਪਾਂ ਜਿਹੜਾ ਆਪਣਾ ਕੰਮ ਆ ਜਿਹੜਾ ਸਟਾਰਟ ਕਰ ਦਾਂਗੇ। ਅਤੇ ਇੱਧਰ ਗੁੜ ਆ ਜਿਹੜਾ ਮੈਲਟ ਹੋ ਗਿਆ ਸੀਗਾ, ਅਤੇ ਹੁਣ ਆਪਾਂ ਆਟੇ ਦੇ ਵਿੱਚ ਪਾ ਲਾਂਗੇ ਜੀ ਘਿਓ। ਅਤੇ ਘਿਓ ਨੂੰ ਨਾ ਆਪਾਂ ਪਾ ਕੇ ਆਪਾਂ ਥੋੜ੍ਹਾ ਅੱਧੀ ਕੁ ਕੌਲੀ ਘਿਓ ਪਾਵਾਂਗੇ, ਅਤੇ ਇਹਨੂੰ ਆਪਾਂ ਨਾ ਝੱਸਣਾ ਗਾ ਆਟੇ ਦੇ ਵਿੱਚ, ਜਿਸ ਤਰ੍ਹਾਂ ਮੈਂ ਦਿਖਾ ਰਹੀ ਹਾਂ ਤੁਹਾਨੂੰ ਵੀਡੀਓ ਦੇ ਵਿੱਚ, ਇਸ ਤਰੀਕੇ ਦੇ ਨਾਲ ਤੁਸੀਂ ਹੱਥਾਂ ਨਾਲ ਇਹਨੂੰ ਮੈਸ਼ ਕਰਨਾ, ਮਤਲਬ ਝੱਸਣਾ ਗਾ, ਇਹਨੂੰ ਝੱਸਣਾ ਬੋਲਦੇ ਨੇਗੇ ਪੰਜਾਬੀ, ਸ਼ੁੱਧ ਪੰਜਾਬੀ ਦੇ ਵਿੱਚ।
ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਆਟੇ ਦੇ ਵਿੱਚ ਘਿਓ ਮਿਕਸ ਕਰ ਲਾਂਗੇ। ਤੇ ਇਹਦੇ ਨਾਲ ਨਾ ਕੀ ਹੁੰਦਾ ਗਾ, ਇੱਕ ਤਾਂ ਜਿਹੜਾ ਆਪਣੇ ਆਟੇ ਦੇ ਵਿੱਚ ਨਰਮ ਹੋ ਜਾਂਦਾ ਗਾ ਆਟਾ, ਤੇ ਇੱਕ ਮੱਠੀਆਂ ਦਾ ਸਵਾਦ ਆ ਨਾ ਜਿਹੜਾ ਅਲੱਗ ਆਉਂਦਾ ਗਾ, ਬਹੁਤ ਜ਼ਿਆਦਾ ਟੇਸਟੀ ਮੱਠੀਆਂ ਬਣਦੀਆਂ ਨੇ ਤੇ ਕਾਫੀ ਟਾਈਮ ਤੱਕ ਆ ਜਿਹੜੀਆਂ ਇਹ ਰਹਿ ਜਾਂਦੀਆਂ ਨੇ। ਨਹੀਂ ਤਾਂ ਗਰਮੀ ਆ ਜੀ, ਤੇ ਗਰਮੀ ਦੇ ਵਿੱਚ ਆਪਾਂ ਬੰਦ ਕਰਕੇ ਢੱਕਣ ਰੱਖਦੇ ਆਂਗੇ ਤੇ ਮੱਠੀਆਂ ਨਾ ਜਲਦੀ ਖਰਾਬ ਹੋ ਜਾਂਦੀਆਂ ਨੇ। ਤੇ ਇਸ ਤਰੀਕੇ ਦੇ ਨਾਲ ਬਣਾਉਂਗੇ, ਆਪਣੇ ਘਰਾਂ ਦੇ ਵਿੱਚ ਬਜ਼ੁਰਗ ਵੀ ਹੁੰਦੇ ਨੇਗੇ, ਬੱਚੇ ਵੀ ਹੁੰਦੇ ਨੇਗੇ, ਤੇ ਬਹੁਤ ਹੱਸ ਕੇ ਖਾਂਦੇ ਨੇਗੇ ਉਹ। ਤੇ ਲਓ ਜੀ, ਆਪਾਂ ਸਾਰਾ ਘਿਓ ਸੀਗਾ ਜਿਹੜਾ ਆਟੇ ਦੇ ਵਿੱਚ ਪਾ ਲਿਆ ਸੀਗਾ। ਤੁਸੀਂ ਚਾਹੋ ਤਾਂ ਇਕੱਠਾ ਹੀ ਘਿਓ ਪਾ ਸਕਦੇ ਹੋਗੇ, ਤੇ ਬਟ ਆਪਾਂ ਦੋ ਵਾਰੀ ਵੰਡ ਕੇ ਪਾਇਆ ਸੀਗਾ ਇਹਨੂੰ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਇਹਨੂੰ ਮੈਸ਼ ਕਰ ਲਾਂਗੇ, ਤੇ ਇਹਦੀ ਨਾ ਇੱਕ ਮੁੱਠੀ ਜੀ ਬਣ ਜਾਂਦੀ ਹੁੰਦੀ ਹੈਗੀ ਜਦੋਂ ਆਪਾਂ ਇਹਨੂੰ ਮਾਏ ਕਰ ਲਾਂਗੇ ਨਾ। ਦੇਖੋ ਤੁਸੀਂ, ਤੇ ਹਜੇ ਬਣਨੀ ਸਟਾਰਟ ਨਹੀਂ ਹੋਈ। ਜਦੋਂ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਘਿਓ ਆ ਜਿਹੜਾ ਮੈਸ਼ ਕਰ ਦਾਂਗੇ, ਤੇ ਇਹਦੇ ਨਾਲ ਆਟੇ ਦਾ ਦੇਖੋ ਕਲਰ ਵੀ ਚੇਂਜ ਹੋ ਗਿਆ, ਤੇ ਇੱਕ ਤਰ੍ਹਾਂ ਨਾਲ ਇਸ ਤਰੀਕੇ ਦੇ ਨਾਲ ਮੁੱਠੀ ਵੀ ਬਣਨੀ ਆਪਣੀ ਸਟਾਰਟ ਹੋ ਗਈ। ਤੇ ਇਸ ਤੋਂ ਬਾਅਦ ਹੁਣ ਆਪਾਂ ਆਟਾ ਗੁੰਨ ਲਾਂਗੇ ਜੀ। ਤੇ ਇਹਦੇ ਵਿੱਚ ਤੁਸੀਂ ਚਾਹੋ ਤਾਂ ਤਿਲ, ਸੌਂਫ ਤੇ ਜਮੈਣ ਵਗੈਰਾ ਪਾ ਸਕਦੇ ਹੋ, ਬਟ ਮੈਂ ਨਹੀਂ ਪਾਉਂਗੀ ਕਿਉਂਕਿ ਯਾਦਵੀਰ ਨੂੰ ਖਾਂਦਾ ਨਹੀਂ ਹੈਗਾ ਗਾ ਫਿਰ, ਤੇ ਆਪਾਂ ਬੱਚੇ ਦੀ ਖੁਸ਼ੀ ਲਈ ਬਣਾ ਰਹੇ ਹੈਗੇ, ਤੇ ਤਾਂ ਕਰਕੇ ਜੇ ਆਪਾਂ ਨਹੀਂ ਪਾਉਂਦੇ ਹੈਗੇ ਇਸ ਦੇ ਵਿੱਚ। ਤੁਸੀਂ ਚਾਹੋ ਤਾਂ ਜ਼ਰੂਰ ਪਾਓ ਜੀ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇਗੇ। ਤੇ ਇਸ ਤੋਂ ਬਾਅਦ ਆਪਾਂ ਆਟਾ ਵਗੈਰਾ ਗੁੰਨ ਲਾਂਗੇ। ਬਾਕੀ ਸਾਡੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ ਪਲੀਜ਼ ਦੱਸ ਜ਼ਰੂਰ ਦੱਸਿਆ ਕਰੋ ਜੀ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਪਿਆਰੇ ਪਿਆਰੇ। ਤੇ ਹੁਣ ਆਪਾਂ ਗੁੜ ਸੀਗਾ ਕਿ ਗੁੜ ਨੂੰ ਆਪਾਂ ਨਾ ਪੁਣ ਲਾਂਗੇ, ਕਿਉਂਕਿ ਇਹਦੇ ਵਿੱਚ ਡੱਕੇ ਹੁੰਦੇ ਨੇ ਤੇ ਬਲੈਕ ਬਲੈਕ ਕਣ ਹੁੰਦੇ ਨੇਗੇ, ਤੇ ਉਹ ਸਾਰੇ ਆ ਜੀ ਜਿਹੜੇ ਨਿਕਲ ਜਾਂਦੇ ਨੇਗੇ। ਤੇ ਇਸ ਤਰੀਕੇ ਦੇ ਨਾਲ ਆਪਾਂ ਗੁੜ ਪੁਣ ਲਾਂਗੇ। ਤੇ ਦੇਖੋ ਤੁਸੀਂ ਕਿੰਨਾ ਵਧੀਆ ਇਹ ਮੈਲਟ ਹੋਇਆਗਾ। ਤੇ ਲਓ ਜੀ, ਆਪਾਂ ਇੱਧਰ ਆਟਾ ਗੁੰਨ ਲਿਆ ਸੀਗਾ, ਤੇ ਆਟਾ ਦੇਖੋ ਨਰਮ, ਬਹੁਤ ਜ਼ਿਆਦਾ ਸੌਫਟ ਆਟਾ ਜਿਹੜਾ ਆਪਾਂ ਗੁੰਨਣਾਗਾ। ਜ਼ਿਆਦਾ ਵੀ ਸੌਫਟ ਨਹੀਂ ਗੁੰਨਣਾ ਹੈਗਾ, ਥੋੜਾ ਥੋੜਾ ਜਿਹਾ ਮਤਲਬ ਐਵੇਂ ਆ ਵੀ ਪੇੜਾ ਵਧੀਆ ਤਰੀਕੇ ਨਾਲ ਹੋ ਸਕੇ। ਤੇ ਇਹਦੇ ਉੱਪਰ ਆਪਾਂ ਲਾਤਾ ਸੀਗਾ ਘਿਓ। ਤੇ ਅੱਜ ਬਣਾਵਾਂਗੇ ਆਪਾਂ ਚੁੱਲ੍ਹੇ ਉੱਪਰ, ਕਿਉਂਕਿ ਜਿਹੜੀਆਂ ਮੱਠੀਆਂ ਨੇ ਇਹ ਚੁੱਲ੍ਹੇ ਉੱਪਰ ਹੀ ਬੜੀਆਂ ਸਵਾਦ ਲੱਗਦੀਆਂ ਨੇ, ਗੈਸ ਉੱਪਰ ਬਣੀਆਂ ਇੰਨੀਆਂ ਵਧੀਆ ਨਹੀਂ ਲੱਗਦੀਆਂ ਹੈਗੀਆਂ ਗੀਆਂ। ਤੇ ਇਸ ਆਪਣੇ ਚੁੱਲ੍ਹੇ 'ਤੇ ਧੁੱਪ ਵੀ ਆ ਗਈ ਸੀ, ਚਲੋ ਕੋਈ ਗੱਲ ਨਹੀਂ ਜੀ। ਤੇ ਟਾਈਮ ਸੀਗਾ ਗਿਆਰਾਂ ਦੇ ਕਰੀਬ ਹੋ ਗਿਆ ਸੀਗਾ, ਤੇ ਰੱਖ ਲਈ ਇੱਧਰ ਆਪਾਂ ਕੜਾਹੀ ਧੋ ਲਿਆ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਪਹਿਲਾਂ ਕੱਟਾਂਗੇ ਜੀ ਆਪਾਂ, ਕਿਉਂਕਿ ਫਿਰ ਜਲਦੀ ਜਲਦੀ ਨਾ ਆਪਾਂ ਫਰਾਈ ਕਰ ਲਾਂਗੇ। ਤੇ ਇੱਧਰ ਸਾਹਿਬ ਮੇਰੀ ਕਰ ਰਹੇ ਸੀਗੇ ਹੈਲਪ, ਵੈਸੇ ਇਹਨਾਂ ਨੂੰ ਬੁਖਾਰ ਸੀਗਾ, ਵਿਚਾਰਿਆਂ ਨੇ ਦਵਾਈ ਲੈਣ ਜਾਣਾ ਸੀ, ਪਰ ਪਹਿਲਾਂ ਕਹਿੰਦੇ ਵੀ ਮੈਂ ਤੁਹਾਡੀ ਹੈਲਪ ਕਰ ਦਿੰਦਾ ਗਾ। ਤੇ ਇੱਧਰ ਦੇਖੋ ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਕੱਟ ਲਿਆ ਸੀਗਾ। ਤੁਸੀਂ ਇਹਨੂੰ ਨਾ ਜ਼ਿਆਦਾ ਬਰੀਕ ਨਹੀਂ ਕੱਟਣੀਆਂ, ਪਤਲੀਆਂ ਨਹੀਂ ਕੱਟਣੀਆਂ ਹੈਗੀਆਂ, ਮੋਟੀਆਂ ਮੋਟੀਆਂ ਹੀ ਕੱਟਣੀਆਂ, ਫਿਰ ਇਹ ਫੁੱਲ ਜਾਣਗੀਆਂ, ਸੋਹਣੀਆਂ ਹੋ ਜਾਣਗੀਆਂ। ਤੇ ਇੱਧਰ ਆਪਾਂ ਸਾਰੇ ਸਮਾਨ ਦੀ ਕਰ ਲਈ ਸੀਗੀ ਜੀ ਤਿਆਰੀ। ਤੇ ਧੁੱਪ ਵੀ ਇੰਨੀ ਜ਼ਿਆਦਾ ਤੇਜ਼ ਹੋ ਗਈ ਸੀਗੀ, ਤੇ ਬੱਦਲਵਾਈ ਸੀਗੀ ਬਟ ਧੁੱਪ ਸੀਗੀ ਜ਼ਿਆਦਾ ਤੇਜ਼ ਹੋ ਗਈ ਸੀਗੀ। ਤੇ ਲਓ ਜੀ, ਆਪਾਂ ਕੜਾਹੀ ਦੇ ਵਿੱਚ ਪਾ ਲਿਆ ਸੀਗਾ ਸਰ੍ਹੋਂ ਦਾ ਤੇਲ, ਤੇ ਆਪਣੀ ਘਰ ਦੀ ਸਰ੍ਹੋਂ ਜੀ, ਘਰ ਦੀ ਸਰ੍ਹੋਂ ਦਾ ਆਪਾਂ ਤੇਲ ਯੂਜ਼ ਕਰਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਪਹਿਲਾਂ ਪੂਰਾ ਪਰਮਾਤਮਾ ਦਾ ਨਾਮ ਲੈ ਕੇ ਜੀ ਆਪਾਂ ਕੱਢਾਂਗੇ।
ਤੇ ਦੇਖੋ ਇੱਧਰ ਆਪਾਂ ਇਹਨੂੰ ਆਪਾਂ ਨਾ ਗੋਲ ਰਾਊਂਡ ਦੇ ਵਿੱਚ ਕੱਟਿਆ ਸੀਗਾ, ਤੇ ਤੁਸੀਂ ਜਿਸ ਤਰੀਕੇ ਦੇ ਨਾਲ ਤੁਸੀਂ ਖਾਣਾ ਪਸੰਦ ਕਰਦੇ ਹੋਗੇ, ਤੁਹਾਨੂੰ ਸ਼ੇਪ ਜਿਸ ਤਰੀਕੇ ਦੀ ਵਧੀਆ ਲੱਗਦੀ ਉਸ ਤਰੀਕੇ ਨਾਲ ਤੁਸੀਂ ਕੱਟ ਸਕਦੇ ਹੋਗੇ। ਤੇ ਗਰਮ ਹੋ ਗਿਆ ਸੀਗਾ ਜੀ ਤੇਲ, ਕਿਉਂਕਿ ਚੁੱਲ੍ਹੇ ਦਾ ਸੇਕ ਸੀਗਾ, ਮਤਲਬ ਲੱਕੜਾਂ ਦਾ ਬਹੁਤ ਜ਼ਿਆਦਾ ਸੀਗਾ, ਤੇ ਜਲਦੀ ਜਲਦੀ ਤੇਲ ਸੀਗਾ ਜਿਹੜਾ ਹੋ ਗਿਆ ਸੀ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਸਾਰੀਆਂ ਮੱਠੀਆਂ ਨੂੰ ਫਰਾਈ ਕਰ ਲਾਂਗੇ। ਫਰਾਈ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਣੇ ਹੈਗੇ ਵੀ ਕਿਸ ਤਰੀਕੇ ਦੇ ਨਾਲ ਇਹ ਬਣੀਆਂ ਨੇ। ਤੇ ਇਸ ਤਰੀਕੇ ਨਾਲ ਇੱਕ ਇੱਕ ਕਰਕੇ ਪਾਉਣੀਆਂ ਨੇ ਤੁਸੀਂ, ਕਿਉਂਕਿ ਜਦੋਂ ਆਪਾਂ ਜ਼ਿਆਦਾ ਇਕੱਠੀਆਂ ਮੁੱਠੀ ਭਰ ਕੇ ਪਾ ਦਾਂਗੇ ਨਾ, ਫਿਰ ਇਹ ਚਿਪ ਜਾਂਦੀਆਂ ਨੇ ਤੇ ਫਿਰ ਵਧੀਆ ਨਹੀਂ ਬਣਦੀਆਂ ਹੈਗੀਆਂ ਗੀਆਂ। ਤੇ ਆਪਾਂ ਇੱਕ ਇੱਕ ਕਰਕੇ ਤੋੜ ਕੇ ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਪਾਈ ਜਾਵਾਂਗੇ, ਤੇ ਜਿਹਦੇ ਨਾਲ ਆਪਣੀਆਂ ਸਾਰੀਆਂ ਮੱਠੀਆਂ ਨੇ ਬਹੁਤ ਜ਼ਿਆਦਾ ਵਧੀਆ ਬਣ ਜਾਣਗੀਆਂ। ਪਹਿਲਾਂ ਇਹ ਨਾ ਇਹ ਇੱਕ ਤਰ੍ਹਾਂ ਦੀ ਮਠਿਆਈ ਸਮਝੀ ਜਾਂਦੀ ਸੀਗੀ ਘਰਾਂ ਦੇ ਵਿੱਚ, ਜਦੋਂ ਦੀਵਾਲੀ ਹੁੰਦੀ ਸੀਗੀ ਹੈ ਨਾ, ਕੋਈ ਵੀ ਤਿਉਹਾਰ ਹੁੰਦਾ ਸੀਗਾ ਨਾ, ਤਾਂ ਮੱਠੀਆਂ ਬਣਾਉਂਦੇ ਹੁੰਦੇ ਸੀਗੇ। ਜਦੋਂ ਕੁੜੀ ਦਾ ਵਿਆਹ ਹੁੰਦਾ ਗਾ ਅਤੇ ਦੁਬਾਰੇ ਉਹ ਸਹੁਰਿਆਂ ਨਹੀਂ ਜਾਂਦੀ ਆ ਹੈ ਨਾ, ਉਦੋਂ ਵੀ ਮੱਠੀਆਂ ਬਣਾ ਕੇ ਦਿੰਦੇ ਨੇਗੇ। ਅਤੇ ਇਹ ਰੀਤ ਆ ਜੀ ਹੁਣ ਦੁਬਾਰੇ ਬਹੁਤ ਜ਼ਿਆਦਾ ਜ਼ਬਰਦਸਤ ਤਰੀਕੇ ਨਾਲ ਚੱਲ ਪਈ ਹੈਗੀ। ਅਤੇ ਸਾਡੀਆਂ ਮੇਰੇ ਦੇ ਘਰ ਦਾਦੀ ਬਣਾਉਂਦੀ ਹੁੰਦੀ ਸੀ ਜੀ ਮੇਰੀ, ਅਤੇ ਮੈਨੂੰ ਅੱਜ ਉਹਨਾਂ ਦੀ ਬਹੁਤ ਜ਼ਿਆਦਾ ਯਾਦ ਆਈ। ਅਤੇ ਉਹ ਤਾਂ ਨਾ ਫਟਾਫਟ ਮਿੰਟ ਹੀ ਲਾਉਂਦੇ ਸੀਗੇ, ਇੰਨਾ ਜ਼ਿਆਦਾ ਐਕਸਪੀਰੀਅੰਸ ਹੁੰਦਾ ਗਾ ਆਪਣੀਆਂ ਦਾਦੀਆਂ ਨੂੰ, ਆਪਣੀਆਂ ਮਾਵਾਂ ਨੂੰ। ਅਤੇ ਆਪਾਂ ਨੂੰ ਥੋੜ੍ਹਾ ਜਿਹਾ ਹਜੇ ਘੱਟ ਹੁੰਦਾ ਵੱਲ ਜੀ, ਉਹ ਤਾਂ ਨਾ ਲੱਪਾਂ ਦੇ ਹਿਸਾਬ ਨਾਲ ਅਤੇ ਇਸ ਤਰੀਕੇ ਨਾਲ ਨਹੀਂ ਮਿਣ ਲੈਂਦੀਆਂ ਸੀ ਆਟਾ ਵਗੈਰਾ, ਗੁੜ ਵਗੈਰਾ। ਆਪਾਂ ਮੁੱਠੀ ਕਹਿ ਦਿੰਦੇ ਹਾਂ, ਉਹ ਲੱਪ ਕਹਿੰਦੇ ਹੁੰਦੇ ਸੀਗੇ। ਅਤੇ ਲਓ ਜੀ, ਇਸ ਤੋਂ ਬਾਅਦ ਆਪਾਂ ਮੱਠੀਆਂ ਬਣਾ ਲਈਆਂ ਸੀਗੀਆਂ, ਅਤੇ ਹੁਣ ਸਾਹਿਬ ਨੇ ਕੱਟਤੇ ਸੀਗੇ ਗ ਪਿਆਜ਼ ਅਤੇ ਇੱਕ ਆਲੂ ਕੱਟਤਾ ਸੀਗਾ ਜੀ, ਇੱਕ ਹੀ ਸੀਗਾ ਆਲੂ ਘਰ ਦੇ ਵਿੱਚ, ਅਤੇ ਕਹਿੰਦੇ ਮੈਨੂੰ ਵੀ ਪਕੌੜੇ ਬਣਾ ਕੇ ਦਿਓ। ਅਤੇ ਮੈਂ ਕਿਹਾ ਚਲੋ ਜੀ, ਤੇਲ ਗਰਮ ਆ ਹੈ ਨਾ, ਕੜਾਹੀ ਰੱਖੀ ਹੋਈ ਹੈ, ਤਾਂ ਆਪਾਂ ਉਹ ਵੀ ਬਣਾ ਦਿੰਦੇ ਹਾਂ ਕਿ ਕੋਈ ਚੱਕਰ ਨਹੀਂ ਹੈਗਾ ਗਾ। ਕਿਉਂਕਿ ਜਦੋਂ ਆਪਾਂ ਕੋਈ ਕੰਮ ਕਰ ਰਹੇ ਹੁੰਦੇ ਹਾਂ ਨਾ, ਤਾਂ ਉਦੋਂ ਆਪਾਂ ਨੂੰ ਟਾਈਮ ਨਹੀਂ ਲੱਗਦਾ, ਅਤੇ ਜਦੋਂ ਆਪਾਂ ਆਰੰਭ ਕਰਨਾ ਹੁੰਦਾ ਹੈ ਨਾ ਕੋਈ ਕੰਮ, ਉਸ ਉਦੋਂ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਗਾ। ਅਤੇ ਕਹਿੰਦੇ ਹੁੰਦੇ ਆ ਚਲਦੀ ਚਾਲ ਦੇ ਵਿੱਚ ਤਾਂ ਮਿਸਤਰੀ ਜਦੋਂ ਆਪਾਂ ਲੱਗਿਆ ਹੁੰਦਾ ਨਾ ਘਰ, ਅਤੇ ਸਾਰਾ ਹੀ ਕੰਮ ਆਪਾਂ ਕਰਵਾ ਲੈਂਦੇ ਹੈਗੇ, ਉਹ ਉਹ ਗੱਲ ਹੋ ਜਾਂਦੀ ਆ। ਅਤੇ ਇੱਧਰ ਮੱਠੀਆਂ ਨਾ ਥੋੜ੍ਹੀਆਂ ਜਿਹੀਆਂ ਗਰਮ ਸੀਗੀਆਂ, ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਸੀਗੀ, ਅਤੇ ਥੋੜ੍ਹੀਆਂ ਜਿਹੀਆਂ ਇਹਨੂੰ ਠੰਡੀਆਂ ਹੋ ਜਾਣ ਦੇ ਫਿਰ ਤੁਹਾਨੂੰ ਦਿਖਾਉਂਦੇ ਹੈਗੇ। ਅਤੇ ਹਾਂ ਦੇਖੋ, ਬਹੁਤ ਜ਼ਿਆਦਾ ਸੋਫਟ ਬਣੀਆਂ ਨੇ। ਇੱਕ ਥੋੜ੍ਹਾ ਨਾ ਇੱਕ ਹੱਥ ਨਾਲ ਇਹ ਉਹ ਨਹੀਂ ਹੁੰਦੀਆਂ, ਟੁੱਟਦੀਆਂ ਨਹੀਂ ਸੀ, ਅਤੇ ਬਹੁਤ ਜ਼ਿਆਦਾ ਸੋਫਟ ਬਣੀਆਂ ਸੀ, ਬਹੁਤ ਜ਼ਿਆਦਾ ਨਰਮ ਬਣੀਆਂ ਸੀ। ਤਾਂ ਤੁਹਾਨੂੰ ਫਿਰ ਤੋਂ ਦਿਖਾਉਂਦੇ ਹੈਗੇ। ਅਤੇ ਇੱਧਰ ਆਪਾਂ ਬਣਾ ਲਾਂਗੇ ਜੀ ਪਕੌੜੇ। ਅਤੇ ਪਹਿਲਾਂ ਮੈਂ ਸੋਚਿਆ ਨਾ ਮੈਂ ਇੱਥੇ ਹੀ ਬਣਾਉਂਗੀ, ਅਤੇ ਸਾਹਿਬ ਮੈਨੂੰ ਲੜਨ ਲੱਗ ਗਏ, ਕਹਿੰਦੇ ਨਹੀਂ, ਇੱਥੇ ਗਰਮੀ ਬਹੁਤ ਜ਼ਿਆਦਾ ਹੋ ਗਈ, ਤੂੰ ਕਦੋਂ ਦੀ ਬੈਠੀ ਹੈਗੀ, ਅਤੇ ਚਲੋ ਤੁਸੀਂ ਗੈਸ 'ਤੇ ਬਣਾ ਲਓ ਪਕੌੜੇ। ਮੈਂ ਕਿਹਾ ਚਲੋ ਜੀ ਠੀਕ ਹੈ, ਤੁਹਾਡੀ ਗੱਲ ਮੰਨ ਲੈਂਦੇ ਹੈਗੇ। ਅਤੇ ਤੇਲ ਹੋ ਗਿਆ ਸੀਗਾ ਆਪਣਾ ਗਰਮ, ਥੋੜ੍ਹਾ ਜ਼ਿਆਦਾ ਗਰਮ ਹੋ ਗਿਆ ਸੀਗਾ ਇਹ। ਆਪਾਂ ਹੋਰ ਤੇਲ ਪਾਇਆ ਸੀਗਾ ਜਿਹਦੇ ਵਿੱਚ, ਕਿਉਂਕਿ ਉਹ ਕੜਾਹੀ ਦੇ ਵਿੱਚ ਨਾ ਥੋੜ੍ਹੀ ਜਿਹੀ ਕਾਲਸ ਵੱਧ ਹੋ ਗਈ ਸੀਗੀ, ਤਾਂ ਕਰਕੇ ਆਪਾਂ ਹੋਰ ਤੇਲ ਪਾ ਲਿਆ ਸੀਗਾ ਪਕੌੜਿਆਂ ਲਈ। ਅਤੇ ਇੱਧਰ ਆਪਾਂ ਸਾਰੇ ਪਕੌੜੇ ਫਰਾਈ ਕਰ ਲਾਂਗੇ, ਤੁਹਾਨੂੰ ਦਿਖਾਉਂਦੇ ਆਂਗੇ ਪਕੌੜਿਆਂ ਦੀ ਲੁੱਕ ਕਿੱਦਾਂ ਦੀ ਆਈ ਹੈਗੀ। ਅਤੇ ਅੱਜ ਬਣਾ ਲਈ ਜੀ, ਆਪਾਂ ਵੀ ਟਰਾਈ ਕਰ ਲਈਏ ਚੀਜ਼ ਘਰ ਦੇ ਵਿੱਚ, ਤੁਸੀਂ ਵੀ ਬਣਾਇਆ ਕਰੋ ਹੈ ਨਾ, ਹੈਲਦੀ ਚੀਜ਼ਾਂ ਹੁੰਦੀਆਂ ਨੇ। ਵੀ ਜਦੋਂ ਆਪਾਂ ਘਰ ਚੀਜ਼ ਬਣਾਉਂਦੇ ਆ ਨਾ, ਤੇ ਉਹ ਆਪਾਂ ਸਾਫ਼ ਸੁਥਰੀ ਬਣਾਉਂਦੇ ਆ, ਨਿਗਾਹ ਨਾਲ ਕੱਟ ਕੇ ਪਿਆਜ਼, ਆਲੂ ਵਗੈਰਾ ਜਾਂ ਕੋਈ ਵੀ ਚੀਜ਼ਾਂ ਬਣਾਉਂਦੇ ਆ ਹੈ ਨਾ। ਅਤੇ ਜਦੋਂ ਆਪਾਂ ਬਾਹਰੋਂ ਲੈ ਕੇ ਆਉਂਦੇ ਹੈਗੇ, ਉਹ ਇੰਨੀ ਸਫਾਈ ਨਾਲ ਨਹੀਂ ਬਣਾਉਂਦੇ, ਕਿਉਂਕਿ ਅਗਲੇ ਨੇ ਤਾਂ ਹੈ ਨਾ ਸੇਲ ਕਰਨੀ ਹੁੰਦੀ ਹੈ ਚੀਜ਼, ਅਤੇ ਆਪਾਂ ਘਰ ਦੇ ਵਿੱਚ ਖਾਣੀ ਹੁੰਦੀ ਆ। ਅਤੇ ਲਓ ਜੀ, ਆਪਾਂ ਇੱਕ ਪੂਰ ਕੱਢਤਾ ਸੀਗਾ, ਅਤੇ ਹੁਣ ਆਪਾਂ ਦੁਬਾਰੇ ਇਹਦੇ ਵਿੱਚ ਪਾ ਲਏ ਹੈਗੇ। ਅਤੇ ਦੇਖੋ, ਇਸ ਤਰੀਕੇ ਦੇ ਨਾਲ ਆਪਣੇ ਪਕੌੜੇ ਸੀਗੇ ਉਹ ਵੀ ਬਣ ਰਹੇ ਸੀਗੇ।
ਤੇ ਇੱਧਰ ਦੇਖੋ ਆਪਾਂ ਪਕੌੜੇ ਬਣਾ ਲਏ ਨੇ ਜੀ, ਤੇ ਇੱਧਰ ਬਣਾ ਲਈਆਂ ਸੀਗੀਆਂ ਆਪਾਂ ਮੱਠੀਆਂ, ਤੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਬਹੁਤ ਜ਼ਿਆਦਾ ਸੌਫਟ ਬਣੀਆਂ ਸੀ ਤੇ ਵਿੱਚੋਂ ਵੀ ਨਾ ਇੱਕਦਮ ਪੱਕ ਗਈਆਂ ਸੀ, ਬਿਲਕੁਲ ਕੱਚੀਆਂ ਨਹੀਂ ਸੀਗੀਆਂ। ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾਓ ਤੇ ਘਰ ਦੇ ਵਿੱਚ ਖਾਓ। ਤੇ ਇਸ ਤੋਂ ਬਾਅਦ ਦੇਖੋ ਤੁਸੀਂ ਖਲਿਆਰਾ, ਸਾਡੇ ਆ ਗਏ ਸੀਗੇ ਰਿਸ਼ਤੇਦਾਰ, ਮਹਿਮਾਨ ਆ ਗਏ ਸੀਗੇ, ਤੇ ਉਸ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਖਿਲਾਰੇ ਪੈ ਗਏ ਸੀਗੇ। ਤੇ ਅੱਜ ਮੱਖੀਆਂ ਨੇ ਵੀ ਪੂਰੀ ਦਸਤਕ ਦੇਤੀ ਸੀਗੀ ਆਪਣੇ ਘਰ ਦੇ ਵਿੱਚ, ਤੇ ਵੀ ਕੋਈ ਰਹਿ ਨਾ ਜਾਵੇ ਹਨਾ ਕੋਈ ਕਸਰ। ਤੇ ਇੱਧਰ ਪਈਆਂ ਸੀਗੀਆਂ ਛੱਲੀਆਂ, ਦੇਖੋ ਇਹਨਾਂ ਦੇ ਉੱਤੇ ਬੈਠੀਆਂ ਨੇ ਮਹਾਰਾਣੀਆਂ ਬਣ ਕੇ ਇਹ। ਤੇ ਹੁਣ ਆਪਾਂ ਕਰ ਲਾਂਗੇ ਜੀ ਸਾਫ ਸਫਾਈਆਂ ਹਨਾ, ਆਪਣਾ ਤਾਂ ਸਾਰਾ ਦਿਨ ਹੀ ਮੇਰਾ ਰਸੋਈ ਦੇ ਵਿੱਚ ਲੰਘ ਗਿਆ। ਤੇ ਇੱਧਰ ਮੌਸਮ ਦੇਖੋ ਤੁਸੀਂ, ਬਹੁਤ ਸੋਹਣਾ ਹੋਇਆ ਪਿਆ ਸੀ, ਹਵਾ ਸੀਗੀ ਠੰਡੀ ਠੰਡੀ ਚੱਲ ਰਹੀ ਸੀਗੀ, ਤੇ ਮੀਂਹ ਆਉਣ ਦੇ ਪੂਰੇ ਚਾਂਸ ਹੋਏ ਪਏ ਸੀਗੇ। ਤੇ ਮਾੜੀ ਮਾੜੀ ਭੂਰ ਜੀ ਤਾਂ ਪਹਿਲਾਂ ਆ ਕੇ ਹਟ ਗਈ ਸੀਗੀ, ਹੁਣ ਦੁਬਾਰੇ ਸ਼ਾਇਦ ਆ ਜਾਵੇ ਮੀਂਹ। ਤੇ ਆਪਣੇ ਅੱਜ ਹੋਰ ਸਾਰੇ ਕੰਮ ਰਹਿ ਗਏ ਸੀਗੇ ਜਦੋਂ ਆਪਾਂ ਰਸੋਈ ਦੇ ਵਿੱਚ ਲੱਗੇ ਸੀਗੇ ਜੀ ਸਾਰੇ ਕੰਮ ਕਰਨ। ਤੇ ਇਸ ਤੋਂ ਬਾਅਦ ਆ ਗਏ ਸੀਗੇ ਆਪਣੇ ਟਿਊਸ਼ਨ ਵਾਲੇ ਬੱਚੇ, ਤੇ ਮੈਂ ਉਹਨਾਂ ਦੇ ਕਰ ਰਹੀ ਸੀਗੀ ਸਵਾਲ ਚੈੱਕ। ਤੇ ਇਹ ਸੀਗੇ ਜੀ ਆਪਾਂ ਉਹਨਾਂ ਨੂੰ ਐਸ ਐਫ ਕਰਵਾ ਰਹੇ ਹਾਂਗੇ ਹੁਣ। ਤੇ ਦੇਖੋ ਸਾਰੇ ਹਨਾ ਇੱਕ ਜਿਹੜੇ ਆਪਾਂ ਕੰਮ ਵਿੱਢੇ ਹੁੰਦੇ ਨੇਗੇ ਸਾਰੇ ਆਪਾਂ ਨੂੰ ਕਰਨੇ ਪੈਂਦੇ ਨੇਗੇ ਟਾਈਮ ਦੇ ਹਿਸਾਬ ਨਾਲ, ਤੇ ਲੱਗੇ ਰਹਿੰਦੇ ਆ ਜੀ ਸਾਰਾ ਦਿਨ, ਨਾਲੇ ਜੀਅ ਲੱਗਿਆ ਰਹਿੰਦਾ ਗਾ, ਨਾਲੇ ਆਪਾਂ ਕੰਮ ਧੰਦੇ ਕਰੀ ਜਾਂਦੇ ਹੈਗੇ ਆਪਦੇ। ਤੇ ਇਸ ਤੋਂ ਬਾਅਦ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ, ਤੇ ਆਪਾਂ ਸਬਜ਼ੀ ਵਗੈਰਾ ਬਣਾ ਲਈ ਸੀਗੀ। ਤੇ ਦੇਖੋ ਸਵਾ ਅੱਠ ਹੋ ਗਏ ਸੀਗੇ। ਬਾਕੀ ਤੁਹਾਨੂੰ ਸਾਡਾ ਵਲੌਗ ਕਿਵੇਂ ਦਾ ਲੱਗਦਾ ਜੀ ਪਲੀਜ਼ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਨੂੰ ਵਾਚ ਕੀਤਾ ਤੇ ਸਾਨੂੰ ਟਾਈਮ ਦਿੱਤਾ। ਤੇ ਇੱਧਰ ਛੋਟਾ ਸਾਹਿਬ ਲਗਾਊਗਾ ਆਪਣਾ ਕੰਪਿਊਟਰ, ਹੁਣ ਚਲਾ ਲੂਗਾ ਇਹ ਆਪਦੀ, ਦੇਖ ਥੋੜ੍ਹਾ ਬਹੁਤ ਟਾਈਮ ਆਪਣੀ ਗੇਮ ਵਗੈਰਾ ਦੇਖੂਗਾ, ਤੇ ਆਪਾਂ ਬਣਾ ਲਾਂਗੇ ਜੀ ਖਾਣਾ ਵਗੈਰਾ। ਵੈਸੇ ਰੋਟੀ ਤਾਂ ਬਣ ਗਈ ਸੀ, ਬਸ ਮੈਂ ਪਾ ਕੇ ਲੈ ਕੇ ਆਉਂਦੀ ਸੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਤੇ ਬਾਏ ਬਾਏ।